ਹੂੰ
ਸੋ ਯੋਗੀ ਆਦਿੱਤਿਆਨਾਥ ਨੂੰ ਵੀ ਇੱਕ ਤਰ੍ਹਾਂ ਨਾਲ ਸਟਰੋਂਗ ਲੀਡਰ ਦੇ ਤੌਰ ਤੇ ਉਹ ਪੇਸ਼ ਕਰ ਰਹੇ ਹੈਗੇ ਆ।
ਹੂੰ
ਹੋ ਸਕਦਾ ਵੀ ਯੋਗੀ ਆਦਿੱਤਿਆਨਾਥ ਇਸ ਫੈਸਲੇ ਦੀ ਇੱਕ ਵਾਰੀ ਵਿਰੋਧਤਾ ਕਰਕੇ ਦੇਖੇ।
ਹੂੰ
ਸੋ ਜਿਸ ਕਿਸਮ ਦੀ ਉਹਨਾਂ ਦੀ ਆਦਤ ਹੈ, ਉਹ ਤੋਂ ਸਾਨੂੰ ਲੱਗਦਾ ਵੀ ਉਹ ਸੁਪਰੀਮ ਕੋਰਟ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰੇਗਾ ਵੀ ਮੈਂ ਤੁਹਾਤੋਂ ਵੱਡਾ ਹੈਗਾ, ਹਨਾ, ਲਾਅ ਮੇਰੇ ਤੋਂ ਵੱਡਾ ਨਹੀਂ ਹੈਗਾ।
ਜੀ ਜੀ ਹੂੰ ਹੂੰ
ਸੋ ਟਰਾਈ ਕਰਨਗੇ ਉਹ, ਮੇਰੀ ਇਹ ਸੰਭਾਵਨਾ ਹੈ, ਮੈਨੂੰ ਲੱਗਦਾ ਵੀ ਮੈਂ ਜਿਸ ਕਿਸਮ ਨਾਲ ਉਹਨਾਂ ਦੀ ਪੋਲਿਟਿਕਸ ਨੂੰ ਜਾਂ ਉਹਨਾਂ ਦੀ ਸ਼ਖਸੀਅਤ ਨੂੰ ਰੀਡ ਕਰਦਾ ਵੀ ਉਹ ਡਿਫਾਈ ਕਰਨਗੇ।
ਹੂੰ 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 ਹੂੰ
ਪਰ ਸੁਪਰੀਮ ਕੋਰਟ ਨੇ ਬਹੁਤ ਵਧੀਆ ਫੈਸਲਾ ਦਿੱਤਾ ਔਰ ਉਹਨਾਂ ਨੇ ਕਿਹਾ ਹੈ ਵੀ ਕਿਸੇ ਦਾ, ਚਾਹੇ ਉਹ ਦੋਸ਼ੀ ਵੀ ਹੋਵੇ, ਤੁਸੀਂ ਕਿਸੇ ਦਾ ਘਰ ਨਹੀਂ ਢਾਹ ਸਕਦੇ।
ਹੂੰ।
ਇਹਨਾਂ ਨੇ ਜਿਸ ਤਰ੍ਹਾਂ ਯੂਪੀ ਸਰਕਾਰ ਨੇ ਇਹ ਕਿਹਾ ਸੀਗਾ ਵੀ ਉਹ ਇਲੀਗਲ ਜਿਹੜੀ ਐਨਕਰੋਚਮੈਂਟ ਹੈਗੀ ਆ, ਉਹਦੇ ਵਿੱਚ ਜਿਹੜੀ ਉਹ ਘਰ ਬਣੇ ਹੈਗੇ ਹਨਾ, ਸੋ ਉਹਨਾਂ ਸੁਪਰੀਮ ਕੋਰਟ ਨੇ ਆਖਿਆ ਵੀ ਜਿਹੜਾ ਇਲੀਗਲ ਵੀ ਹੈਗੇ ਆ ਬਣੇ ਹੋਏ, ਉਹਨਾਂ ਦਾ ਕੋਈ ਕਾਨੂੰਨੀ ਪ੍ਰਾਵਧਾਨ ਕਰੋ, ਆਈਦਰ ਉਹਨਾਂ ਨੂੰ ਉੱਥੇ ਰਹਿਣ ਦੀ ਇਜਾਜ਼ਤ ਜਾਂ ਕੁਝ ਵੀ ਆ ਉਹ ਕੀਤਾ ਜਾਵੇ, ਪਰ ਤੁਸੀਂ ਬਲਡੋਜ਼ਰ ਨਾਲ ਕਿਸੇ ਦਾ ਘਰ ਨਹੀਂ ਢਾਹ ਸਕਦੇ।